ਇੱਕ ਆਗੂ ਦੀ ਸੁਣੀ ਹੈ, ਉਹ ਕਹਿੰਦਾ ਜੀ ਜਦੋਂ ਪੰਜ ਸਿੰਘ ਸਾਜੇ, ਇੱਕ ਤਾਂ ਫਲਾਣੇ ਤੋਂ ਸੀ, ਇੱਕ ਕਰਨਾਟਕ ਤੋਂ ਸੀ, ਇੱਕ ਉੜੀਸਾ ਤੋਂ ਸੀ। ਭਾਈ, ਉਹਨਾਂ ਨੇ ਸਿੱਖੀ ਸਰੂਪ ਅਡਾਪਟ ਕੀਤਾ ਹੈ, ਨਾ ਕਿ ਸਾਡਿਆਂ ਲੋਕਾਂ ਨੇ ਉਹਨਾਂ ਦਾ ਸੱਭਿਆਚਾਰ ਅਡਾਪਟ ਕੀਤਾ। ਅੱਜ ਹੁਣ ਜੇਕਰ ਬਿਆਨ ਆਉਂਦੇ ਨੇ ਉਹਨਾਂ ਦੇ, ਉਦੋਂ ਆਉਣ ਲੱਗੇ ਆ ਜਦੋਂ ਪ- ਪੰਚਾਇਤਾਂ ਨੇ ਮਤੇ ਪਾਉਣੇ ਸ਼ੁਰੂ ਕਰਤੇ। ਫਿਰ ਉਹਨਾਂ ਨੂੰ ਪ੍ਰਵਾਸੀਆਂ ਦੀ ਜਿਹੜੀ ਆ ਉਹ ਦਰਦ ਜਾਗਿਆ, ਹਰਵੀਰ ਦਾ ਨਹੀਂ ਜਾਗਿਆ। ਕੀ ਇਸ ਗੱਲ ਤੇ ਸਮਝੌਤਾ ਕਰ ਲਈਏ ਜਿਹੜੀ ਉਹ ਦਲੀਲ ਦੇ ਰਹੇ ਨੇ ਕਿ ਪੰਜਾਬ ਦੀ ਖੇਤੀ ਇਹਨਾਂ ਸਿਰ ਤੇ ਆ ਜੀ, ਪੰਜਾਬ ਦਾ ਅਰਥਚਾਰਾ ਇਹਨਾਂ ਦੇ ਸਿਰ ਤੇ ਆ? ਮੈਂ ਇਹ ਗੱਲ ਕਵਾਂਗਾ, ਸਾਨੂੰ ਕਤਈ ਕਬੂਲ ਨਹੀਂ। ਅਸੀਂ ਗੰਢੇ ਨਾਲ ਰੋਟੀ ਖਾ ਲਾਂਗੇ, ਨਮਕ ਨਾਲ ਰੋਟੀ ਖਾ ਲਾਂਗੇ, ਪਰ ਜੇਕਰ ਤੁਸੀਂ ਕਹੋ ਇਹਨਾਂ ਦੇ ਗੁਲਾਮ ਹੋ ਜਾਓ, ਨਹੀਂ ਹੋਵਾਂਗੇ।
ਅਨੇਕਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਬਿਆਨ ਆਏ ਆ, ਉਹ ਕਹਿੰਦੇ ਪੰਜਾਬ ਦੇ ਲੋਕ ਪ੍ਰਵਾਸੀਆਂ ਨਾਲ ਧੱਕਾ ਕਰ ਰਹੇ ਆ, ਕਹਿੰਦੇ ਅਸੀਂ ਇਸ ਧੱਕੇ ਦੇ ਖਿਲਾਫ ਹਾਂ, ਅਸੀਂ ਪ੍ਰਵਾਸੀਆਂ ਦੇ ਨਾਲ ਖੜੇ ਹਾਂ ਜੀ।
ਦੇਖੋ, ਇਹ ਸ਼ੁਰੂ ਤੋਂ ਉਹ ਲੋਕ ਨੇ ਜਿਨ੍ਹਾਂ ਨੇ, ਇਹ ਮੈਂ ਕਹਿ ਦੇਵਾਂ, ਉਹ ਨਾ ਤਾਂ ਚੁਰਾਸੀ 'ਚ ਪੰਜਾਬ ਨਾਲ ਖੜੇ ਹੋਏ, ਉਦੋਂ ਵੀ ਸਾਡੇ ਨੌਜਵਾਨਾਂ ਦੇ ਕਈ ਤਾਂ ਇਹ ਕਵਾਂਗਾ ਵੀ ਪੁਲਿਸ ਦੇ ਟਾਊਟ ਬਣ ਕੇ ਰਹਿ ਗਏ ਸੀ ਉਹਨਾਂ ਦਿਨਾਂ 'ਚ, ਸਾਡੇ ਬੱਚਿਆਂ ਨੂੰ ਕਈਆਂ ਨੂੰ ਚੁਕਾਇਆ ਵੀ ਉਹਨਾਂ ਨੇ। ਸੋ ਉਹਨਾਂ ਦਾ ਰੋਲ ਹਮੇਸ਼ਾ ਪੰਜਾਬ ਵਿਰੋਧ 'ਚ ਰਿਹਾ ਔਰ ਉਹ ਉਹਨਾਂ ਦੀ ਮਨਸ਼ਾ ਪਿੱਛੇ ਹੋਰ ਹੈ। ਉਹ ਜਿਸ ਤਰੀਕੇ ਨਾਲ ਚਾਹੁੰਦੇ ਆ ਵੀ ਉਹਨਾਂ ਦੀ ਲਾਲ ਝੰਡੇ ਵਾਲਿਆਂ ਦੀ ਸਰਕਾਰ ਆਵੇ, ਤੇ ਉਹ ਤਰੀਕਾ ਉਹਨਾਂ ਦਾ ਹੋਰ ਹੈ। ਅਸੀਂ ਉਸ ਤਰੀਕੇ ਦੇ ਅਗੇਂਸਟ ਹਾਂ ਹਮੇਸ਼ਾ ਵੀ ਇੱਥੇ ਪੰਜਾਬ ਹੈ, ਇਹ ਗੁਰਾਂ ਦੇ ਨਾਂ ਤੇ ਵਸਦਾ ਪੰਜਾਬ ਸਾਡਾ, ਤੇ ਇਸ ਧਰਤੀ ਦੇ ਵਿੱਚ ਉਹਨਾਂ ਦੀਆਂ ਨੀਤੀਆਂ ਕਦੇ ਲਾਗੂ ਨਹੀਂ ਹੋਣਗੀਆਂ ਜਿਹੜੀਆਂ ਉਹ ਲਾਗੂ ਕਰਨੀਆਂ ਚਾਹੁੰਦੇ ਨੇ। ਦੇਖੋ, ਸਾਡਾ ਸਪਸ਼ਟ ਸਟੈਂਡ ਹੈ, ਜਿਸ ਦਿਨ ਹਰਵੀਰ ਦੀ ਪੋਸਟਮਾਰਟਮ ਹੋਇਆ, ਪਹਿਲੇ ਦਿਨ ਤੋਂ ਅਸੀਂ ਉਸ ਪਰਿਵਾਰ ਦੇ ਨਾਲ ਡਟ ਕੇ ਖੜੇ ਹਾਂ। ਉੱਥੇ ਹਸਪੀਟਲ ਵੀ ਮੈਂ ਗਿਆ ਸੀ ਪੋਸਟਮਾਰਟਮ ਤੇ, ਨਾਲ ਉਹਨਾਂ ਦੇ ਪਰਿਵਾਰ ਦੇ ਹਾਂ। ਔਰ ਦੂਸਰੀ ਗੱਲ, ਉਸੇ ਦਿਨ ਤੋਂ ਜਦੋਂ ਮਾਰਚ ਕੀਤਾ ਗਿਆ ਵੀ ਜਿਹੜੇ ਅਹ, ਪ੍ਰਵਾਸੀ ਹੈਗੇ ਆ, ਉਹ ਜਿਨ੍ਹਾਂ ਦੀ ਪੁਲਿਸ ਵੈਰੀਫਿਕੇਸ਼ਨ ਨਹੀਂ ਹੋਈ ਹੋਈ, ਉਹ ਲੋਕ ਇੱਥੋਂ ਦੁਕਾਨਾਂ ਬੰਦ ਕਰਕੇ ਚਲੇ ਜਾਣ ਭਾਈ, ਅਸੀਂ ਉਸ ਮਾਰਚ 'ਚ ਵੀ ਮੈਂ ਸੀਗਾ। ਅੱਜ ਵੀ ਜਿਹੜਾ ਇਕੱਠ ਹੋਇਆ ਹੁਸ਼ਿਆਰਪੁਰ, ਅੱਜ ਵੀ ਮੈਂ ਉਹਦੇ ਵਿੱਚ ਸ਼ਾਮਲ ਸੀਗਾ। ਸਾਡਾ ਕਲੀਅਰ ਸਟੈਂਡ ਹੈ ਵੀ ਜੇ ਪ੍ਰਵਾਸੀ ਕਿਸੇ ਨੇ ਆਉਣਾ, ਉਹ ਆਪਣੀ ਪੁਲਿਸ ਵੈਰੀਫਿਕੇਸ਼ਨ ਕਰਾ ਕੇ ਪੰਜਾਬ ਐਂਟਰ ਕਰੇ, ਤੇ ਪੰਜਾਬ ਦੇ ਵਿੱਚ ਕ੍ਰਿਮੀਨਲ ਬੰਦਿਆਂ ਦੀ ਕੋਈ ਜਗ੍ਹਾ ਨਹੀਂ। ਤੇ ਦੂਸਰੀ ਗੱਲ, ਤੇ ਪੰਜਾਬ ਦੇ ਵਿੱਚ ਕੋਈ ਵੀ ਪ੍ਰਵਾਸੀ ਜਿਹੜਾ ਉਹ ਪੱਕੇ ਤੌਰ ਤੇ ਇੱਥੇ ਦਾ ਵਸਿੰਦਾ ਨਹੀਂ ਬਣੇ, ਜਿਵੇਂ ਕਿ ਹਿਮਾਚਲ, ਜੰਮੂ ਕਸ਼ਮੀਰ, ਅ, ਰਾਜਸਥਾਨ, ਉੱਤਰਾਖੰਡ, ਇੱਦਾਂ ਕਈ ਸਟੇਟਾਂ ਨੇ ਜਿਹੜੇ ਆ ਅ, ਜਿਹੜਾ ਉਹ ਕਾਨੂੰਨ ਹੈਗਾ, ਉਹ ਕਾਨੂੰਨ ਸੰਵਿਧਾਨ ਦੇ ਮੁਤਾਬਕ ਪੰਜਾਬ ਦੇ ਵਿੱਚ ਵੀ ਪੰਜਾਬੀਆਂ ਦਾ ਵੀ ਹੱਕ ਹੈ ਵੀ ਇੱਥੇ ਕੋਈ ਵੀ ਅਦਰ ਸਟੇਟ ਤੋਂ ਆ ਕੇ ਇੱਥੇ ਦਾ ਪੱਕਾ ਵਸਨੀਕ ਨਾ ਬਣੇ, ਇੱਥੇ ਦੀ ਜ਼ਮੀਨ ਨਾ ਖਰੀਦ ਸਕੇ।